ਲਾਈਵ ਹੋਣ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਵਿੱਚ ਦੀ ਲੰਘਦੀਆਂ ਜੌੜੀਆਂ ਨਹਿਰਾਂ ਉੱਤੇ ਪੁਲ ਬਣਾਉਣ ਦਾ ਕੰਮ ਲਗਾਤਾਰ ਚੱਲ ਰਿਹਾ ਹੈ, ਪਰ ਹੁਣ ਇੱਕ ਪੁਲ ਨੂੰ ਲੈ ਕੇ ਦੋ ਜ਼ਿਲ੍ਹਿਆਂ ਦੇ ਵੱਖ-ਵੱਖ ਪਿੰਡਾਂ ਦੇ ਲੋਕ ਆਹਮੋ ਸਾਹਮਣੇ ਆ ਤੇ ਦੋਨੇ ਇਸ ਗੱਲ ਤੇ ਲੱਗੇ ਹੋਏ ਆ। ਇੱਕ ਪਾਸੇ ਦੇ ਪਿੰਡਾਂ ਵਾਲੇ ਇਸ ਗੱਲ ਤੇ ਜ਼ੋਰ ਪਾ ਰਹੇ ਆ ਕਿ ਪੁਰਾਣੇ ਪੁਲ ਨੂੰ ਹੀ ਰੱਖਿਆ ਜਾਵੇ ਤੇ ਉਸ ਦੀ ਰਿਪੇਅਰ ਕੀਤੀ ਜਾਵੇ, ਜਦੋਂ ਕਿ ਦੂਜੇ ਪਾਸੇ ਦੇ ਪਿੰਡਾਂ ਵਾਲੇ ਨਵਾਂ ਜਿਹੜਾ ਨਕਸ਼ਾ ਪਾਸ ਹੋਇਆ ਕਿ ਪੁਲ ਸਿੱਧਾ ਬਣੇ, ਉਸ ਨੂੰ ਬਣਾਉਣ ਲਈ ਜ਼ੋਰ ਪਾ ਰਹੇ ਆ। ਅਸਲ ਦੇ ਵਿੱਚ ਜਦੋਂ ਡੱਗੋ ਰਮਾਣਾ ਪਿੰਡ ਤੋਂ ਫਿੱਡੇ ਕਲਾਂ ਪਿੰਡ ਨੂੰ ਨਹਿਰਾਂ ਕ੍ਰਾਸ ਕਰਦੇ ਸੀ ਤਾਂ ਡੱਗੋ ਰਮਾਣਾ ਪਿੰਡ ਤੋਂ ਨਹਿਰ ਦੇ ਨਾਲ-ਨਾਲ ਅੱਧੇ ਕਿਲੋਮੀਟਰ ਦੇ ਕਰੀਬ ਪਟੜੀ ਰਾਹੀਂ ਜਾਣਾ ਪੈਂਦਾ ਸੀ ਤੇ ਉਸ ਤੋਂ ਬਾਅਦ ਪੁਲ ਕ੍ਰਾਸ ਕਰਨਾ ਪੈਂਦਾ ਸੀ। ਤੇ ਹੁਣ ਜਿਹੜਾ ਨਵਾਂ ਨਕਸ਼ਾ ਬਣਾਇਆ ਗਿਆ, ਉਹਦੇ ਅਨੁਸਾਰ ਡੱਗੋ ਰਮਾਣੇ ਤੋਂ ਸਿੱਧਾ ਹੀ ਪੁਲ ਨਹਿਰਾਂ ਉੱਤੋਂ ਦੀ ਕ੍ਰਾਸ ਕਰਕੇ ਫਿੱਡੇ ਕਲਾਂ ਪਿੰਡ ਵਿੱਚ ਉਤਰ ਜਾਵੇਗਾ। ਤੇ ਲੋਕਾਂ ਨੂੰ ਇਹ ਇਤਰਾਜ਼ ਆ ਕਿ ਜਿਹੜੇ ਉਸ ਪੁਲ ਤੇ ਪੰਪ ਲੱਗੇ ਹੋਏ ਨੇ, ਲਿਫਟ ਪੰਪ ਲੱਗੇ ਹੋਏ ਨੇ, ਪਿੰਡ ਦੇ ਵਾਟਰ ਵਰਕਸ ਨੂੰ ਉੱਥੋਂ ਪਾਣੀ ਜਾਂਦਾ, ਉਹ ਸਾਰਾ ਬੰਦ ਹੋ ਜਾਊਗਾ ਤੇ ਨਵਾਂ ਪੁਲ ਬਣਨ ਦੇ ਨਾਲ ਪੁਰਾਣਾ ਪੁਲ ਢਾਹ ਦਿੱਤਾ ਜਾਊਗਾ, ਜਿਸ ਕਰਕੇ ਉਹਨਾਂ ਨੂੰ ਕਾਫੀ ਸਮੱਸਿਆਵਾਂ ਆਉਣਗੀਆਂ। ਦੂਜੇ ਪਾਸੇ ਦੇ ਪਿੰਡਾਂ ਵਾਲੇ ਇਸ ਗੱਲ ਤੇ ਰਾਜੀ ਆ ਕਿ ਨਵਾਂ ਪੁਲ ਬਣਾਇਆ ਜਾਵੇ, ਜਦੋਂ ਕਿ ਇਸ ਪਾਸੇ ਵਾਲੇ ਕਹਿ ਰਹੇ ਆ ਕਿ ਪੁਰਾਣੇ ਪੁਲ ਨੂੰ ਢਾਇਆ ਨਾ ਜਾਵੇ, ਉਸੇ ਨੂੰ ਹੀ ਰਿਪੇਅਰ ਕਰਕੇ ਚਾਲੂ ਕਰ ਦਿੱਤਾ ਜਾਵੇ। ਪਰ ਫਿਲਹਾਲ ਇਸ ਗੱਲ ਤੇ ਦੋਨਾਂ ਜ਼ਿਲ੍ਹਿਆਂ Faridkot ਤੇ ਮੁਕਤਸਰ ਸਾਹਿਬ ਦੇ ਪਿੰਡਾਂ ਦਾ ਲੋਕਾਂ ਦਾ ਆਪਸੀ ਪੇਚ ਫਸਿਆ ਹੋਇਆ ਹੈ ਤੇ ਸਰਕਾਰ ਹਜੇ ਇਸ ਮਾਮਲੇ ਤੇ ਕੋਈ ਫੈਸਲਾ ਨਹੀਂ ਕਰ ਸਕੀ ਕਿ ਕਿਹੜਾ ਪੁਲ ਫਾਈਨਲ ਹੋਵੇਗਾ।
ਅਸੀਂ ਇਹ ਕਹਿਣਾ ਚਾਹੁੰਦੇ, ਸਾਡੇ ਲਿਫਟ ਪੰਪ ਹੀ ਇਸੇ ਤੇ ਸਾਡਾ ਕਾਰੋਬਾਰ ਹੈ ਜੀ, ਮੁੜ ਕੇ ਪਿੰਡ ਦਾ ਵਾਟਰ ਬਾਕਸ ਵੀ ਇਸੇ ਤੇ ਹੈ ਜੀ। ਜੇ ਮੰਨ ਲਾ ਵੀ ਪੁਲ ਢਹਿੰਦਾ, ਸਾਡੇ ਲਿਫਟ ਪੰਪ ਢਹਿ ਗਏ, ਸਾਡੀ ਜ਼ਮੀਨਾਂ ਬੇਕਾਰ ਹੈ ਜੀ।
ਤੇ ਪੁਲ ਨੂੰ ਕੀ ਕੀ ਹਾਲਤ ਪੁਲ ਦੀ?
ਪੁਲ ਦੀ ਖਸਤਾ ਹੀ ਹੈ, ਪੁਲ ਤਾਂ ਖਤਮ ਹੀ ਹੈ ਇਹ ਤਾਂ।
ਹਾਦਸੇ ਵੀ ਹੁੰਦੇ ਆ?
ਹਾਂਜੀ, ਬਹੁਤ ਦੋ ਤਿੰਨ ਵਾਰੀ ਬੱਸਾਂ ਵੀ ਵਿੱਚ ਉਤਰੀਆਂ, ਟਰੱਕ ਵੀ ਉਤਰੇ ਤੁਹਾਡੇ ਦਿਨ ਵੀ।
ਕੀ ਮੰਗ ਹੈ ਜੀ ਤੁਹਾਡੀ?
ਮੰਗ ਹੈ ਵੀ ਸਾਡਾ ਪੁਲ ਇਹ ਇੱਥੇ ਸਾਡਾ ਇਹ ਰਹਿਣਾ ਚਾਹੀਦਾ। ਜੇ ਉਹ ਬਣਦਾ ਤੇ ਸਾਨੂੰ ਕੋਈ ਦਿੱਕਤ ਨਹੀਂ, ਬਣਵਾ ਲੈਣ, ਸਾਨੂੰ ਵੀ ਕੋਈ ਦਿੱਕਤ ਨਹੀਂ। ਇਹ ਸਾਡਾ ਮਨਜ਼ੂਰੀ ਇੱਥੇ ਹੋਇਆ ਜੀ। ਸਾਡੇ ਲਿਫਟ ਪੰਪ ਇਸੇ ਦੇ ਉੱਤੇ ਆ ਸਾਡਾ। ਜੇ ਮੰਨ ਲਾ ਅੱਜ ਢਹਿੰਦਾ, ਬੁਰਜੀਆਂ ਢਹਿ ਗਈਆਂ, ਸਾਡੇ ਲਿਫਟ ਪੰਪ ਤਾਂ ਖਤਮ ਹੈ ਜੀ।
ਕਿੰਨਾ ਪੁਰਾਣਾ ਪੁਲ ਹੈ ਇਹ?
ਪੁਲ 54 ਦਾ ਚੰਬੜਿਆ ਜੀ।
ਸਾਨੂੰ ਆਇਆ ਜੀ, ਇਹ ਵੀ ਪੁਲ ਬਣੇ ਤੇ ਉਹ ਵੀ ਬਣ ਜੇ, ਉਹਨਾਂ ਦਾ ਕੋਈ ਚੱਕਰ ਨਹੀਂ ਪਿੰਡ ਦਾ। ਕਿਉਂ ਜਿਹੜੇ ਉਧਰ ਬੰਦੇ ਖੜੇ ਆ, ਉਹਨਾਂ ਦੇ ਅੰਡਰਗਰਾਉਂਡ ਵੀ ਇੱਥੇ ਆ ਤੇ ਪੀਣ ਵਾਲਾ ਪਾਣੀ ਵੀ ਇੱਥੇ ਆ। ਦੇਖ ਲਓ, ਪੰਜ ਅੰਡਰਗਰਾਉਂਡ ਆ ਇਸ ਪੁਲ ਤੇ, ਤੇ ਛੇਵਾਂ ਹੋ ਗਿਆ ਪਾਣੀ ਵਾਲਾ ਵੀ। ਚਲੋ ਉਹ ਵੀ ਬਣਦਾ, ਆਪਾਂ ਤਾਂ ਸਹਿਮਤ ਅਸੀਂ ਤਾਂ ਉਹਨਾਂ ਨਾਲ ਵੀ ਬਣੇ ਤੇ, ਪਰ ਇਹ ਸਾਨੂੰ ਥੋੜਾ ਜ਼ਰੂਰੀ ਆ ਵੀ ਇਹ ਵੀ ਬਣ ਜੇ, ਪਹਿਲਾਂ ਇਹ ਬਣ ਜੇ, ਮੁੜ ਕੇ ਉਹ ਬਣ।
ਕਿਵੇਂ ਹੈ?
ਹਾਲਤ ਖਰਾਬ ਹੀ ਹੈ ਇਹਦੀ ਜੀ, ਆ ਡਿੱਗਿਆ ਪਿਆ, ਦੇਖ ਲਓ ਸਾਈਡ ਤੋਂ।
ਕਿੰਨੇ ਸਾਲ ਦਾ ਹੋ ਗਿਆ ਬਣੇ?
ਇਹ 54 ਦਾ ਬਣਿਆ, 1900।
ਤੁਹਾਡੀ ਹੁਣ ਕੀ ਮੁੱਖ ਮੰਗ ਹੈ, ਵੀ ਇਹ ਬਣਨਾ ਚਾਹੀਦਾ?
ਸਾਨੂੰ ਇਹ ਹੈ ਵੀ ਇਹ ਵੀ ਬਣਨਾ ਚਾਹੀਦਾ, ਪਾਸ ਹੋਇਆ ਵਿਆ, ਤੇ ਉਹ ਵੀ ਬਣਦਾ, ਉਹ ਵੀ ਬਣੇ, ਸਾਨੂੰ ਕਿਸੇ ਤੇ ਇਤਰਾਜ਼ ਨਹੀਂਗਾ।
ਸਰਕਾਰ ਵੱਲੋਂ ਹੁਣ ਰਿਪੇਅਰ ਦੇ ਨਕਸ਼ੇ ਪਾਸ ਕੀਤੇ ਗਏ ਆ ਜਾਂ ਨਵੇਂ ਪੁਲ ਦੇ ਨਕਸ਼ੇ ਪਾਸ
ਨਹੀਂ, ਨਵੇਂ ਦੇ ਕਰੇ।
ਤੁਸੀਂ ਹੁਣ ਰਿਪੇਅਰ ਦੀ ਮੰਗ ਕਰ ਰਹੇ ਹੋ ਜਾਂ ਨਵੇਂ ਦੀ?
ਅਸੀਂ ਤਾਂ ਨਵੇਂ ਦੀ ਕਰਦੇ ਹਾਂ ਵੀ ਦੋਵੇਂ ਨਵੇਂ ਹੀ ਬਣਨ, ਉਹ ਵੀ ਬਣ ਜੇ, ਇਹ ਵੀ ਬਣ ਜੇ।
ਇਹ ਜੀ ਇੱਕ ਸਾਡੀ ਬਹੁਤ ਪੁਰਾਣੀ ਮੰਗ ਸੀ।
ਇੱਕ ਪੁਲ ਦੀ, ਜੋ ਕਿ ਅੱਜ ਤੋਂ ਜਦੋਂ ਨਹਿਰਾਂ ਬਣੀਆਂ 65-70 ਸਾਲ ਪਹਿਲਾਂ ਦੀ ਗੱਲ ਆ ਵੀ ਪੁਲ ਇੱਥੇ ਪਾਸ ਸੀ, ਕੁਝ ਕਾਰਨਾਂ ਕਰਕੇ ਇੱਥੋਂ ਪੁਲ ਚੱਕਿਆ ਗਿਆ ਸੀ। ਅਸੀਂ ਉਹੀ ਮੰਗ ਸੀ, ਬਹੁਤ ਜਿਹਦੇ ਸਾਡੀ ਲੰਮੀ ਪੁਰਾਣੀ ਮੰਗ ਹੈ, ਕਾਫੀ ਸਰਕਾਰਾਂ ਇੱਥੇ ਆਉਂ ਜਾਂਦੀਆਂ ਰਹੀਆਂ, ਪਰ ਹੁਣ ਆ ਕੇ ਸਾਡੇ ਮੰਗ ਨੂੰ ਬੂਰ ਪੈਣ ਲੱਗਿਆ ਤੇ ਅਸੀਂ ਧੰਨਵਾਦ ਕਰਦੇ ਸਰਕਾਰ ਦਾ ਵੀ ਸਾਡਾ ਪੁਲ ਇਹ ਜੁੜਦਾ ਜਿਹੜਾ ਇਹ ਫਿਰੋਜ਼ਪੁਰ ਤੋਂ ਡੱਬਵਾਲੀ, ਡੱਬਵਾਲੀ ਤੋਂ ਅੰਮ੍ਰਿਤਸਰ ਨੂੰ ਜੋੜਦਾ ਸਾਨੂੰ ਪੁਲ। ਇਹ ਕਾਫੀ ਸਾਡੇ ਇਲਾਕੇ ਦੇ ਹੀ 25-30 ਪਿੰਡ ਤੋਂ 50 ਪਿੰਡ ਸਾਡੇ ਇਲਾਕੇ ਦੇ ਪੂਰੇ, ਜਾਣੀ ਕਿ ਸਾਨੂੰ 100-200 ਪਿੰਡ ਦਾ ਸਾਨੂੰ ਤਕਰੀਬਨ ਇਹ ਹੈਗਾ, ਯਾਨੀ ਕਿ ਸਾਨੂੰ ਕਾਫੀ ਨਵੀਂ ਸਹੂਲਤ ਮਿਲੂਗੀ, ਇੱਕ ਸਾਨੂੰ ਨਿਜਾਤ ਮਿਲੂਗੀ ਇੱਥੋਂ। ਕੁਛ ਡਕੈਤੀਆਂ ਹੁੰਦੀਆਂ, ਦਿਨ ਦਿਹਾੜੇ ਲੁੱਟਾਂ ਖੋਹਾਂ ਹੁੰਦੀਆਂ ਤੇ ਇੱਕ ਦੋ ਹਾਦਸੇ ਵੀ ਕਾਫੀ ਹੋ ਗਏ ਆ। ਪਿੱਛੇ ਵੀ ਇੱਕ ਮੁੰਡਾ ਥੋੜ੍ਹੇ ਦਿਨ ਹੋ ਗਏ ਬਚਿਆ। ਪਿੱਛੇ ਇੱਕ ਸਾਡੇ ਇਲਾਕੇ 'ਚੋਂ ਇੱਥੋਂ ਦਾਨਾ ਰਮਾਣਾ ਪਿੰਡ, ਉੱਥੋਂ ਦੀ ਦੋ ਬੇਟੀਆਂ ਸੀ, ਉਹ ਨਹਿਰ 'ਚ ਡਿੱਗ ਪਈਆਂ ਹਾਦਸੇ ਕਰਕੇ। ਇੱਕ ਸਾਡੇ ਬਾਬਾ ਫਰੀਦ ਸਕੂਲ ਦੀ ਬੱਸ ਸੀਗੀ, ਉਹਦੇ ਵਿੱਚ ਇੱਕ ਸਾਡੀ ਬੱਚੀ ਦਾ ਨੁਕਸਾਨ ਹੋਇਆ, ਕੁਦਰਤੀ ਕਦੇ ਉਸ ਕਾਰਨ ਕਰਕੇ ਬੱਚੀ ਇੱਕ ਹੀ ਸੀ, ਉਹਦਾ ਵੀ ਇੱਕ ਘਰ ਦਾ ਚਿਰਾਗ ਬੁਝ ਗਿਆ ਸੀ ਸਾਡਾ। ਇਹ ਸਾਡੀ ਬਹੁਤ ਪੁਰਾਣੀ ਮੰਗ ਸੀ। ਅਸੀਂ ਬਹੁਤ ਧੰਨਵਾਦ ਕਰਦੇ ਸਰਕਾਰ ਦਾ ਤੇ ਇਲਾਕੇ ਸੰਗਤਾਂ ਦਾ ਜਿਨ੍ਹਾਂ ਦਾ ਸਹਿਯੋਗ ਹੈ। ਸਾਡੇ ਆ ਇਲਾਕੇ ਦੇ ਸਾਰੇ ਡੱਗੋ ਰਮਾਣਾ, ਰੱਤੀ ਰੋੜੀ, ਕੰਮਿਆਣਾ, ਮਰਾੜ, ਮੋਤਰੇ ਵਾਲਾ, ਚੱਕ ਮੋਤਰੇ ਵਾਲਾ, ਬਰੀ ਵਾਲਾ, ਸਰਾਣਾ ਕੇ ਸਾਰੇ ਇਲਾਕੇ ਦੇ ਲੋਕ ਸਾਡੇ ਇਕੱਠੇ ਹੋਏ ਆ ਤੇ ਅਸੀਂ ਧੰਨਵਾਦ ਕਰਦੇ ਸਰਕਾਰ ਦਾ, ਸਾਡਾ ਪੁਲ ਜਲਦੀ ਤੋਂ ਜਲਦੀ ਸਾਡਾ ਬਣਾਇਆ ਜਾਵੇ।
ਕਿੰਨਾ ਕੁ ਬਜਟ ਹੈ, ਕਿੰਨਾ ਕੁ ਬਜਟ ਹੈ ਇਸ ਦਾ ਤੇ?
ਜੋ ਲੋਕਾਂ ਦੀ ਸਹੂਲਤ ਵਾਸਤੇ ਕੋਈ ਐਕਟੀਵਿਟੀ ਹੋਣੀ ਹੈ, ਉਹ ਬਿਲਕੁਲ ਕਰਾਂਗੇ। ਉਹ ਕਿਸੇ ਨੂੰ ਵੀ ਮਤਲਬ ਕਿਸੇ ਦੀ ਸਹੂਲਤ ਦੇ ਵਿੱਚ ਕੋਈ ਖਲਲ ਨਹੀਂ ਪੈਣ ਦਿਆਂਗੇ। ਸਾਰਿਆਂ ਦੀ ਸਹੂਲਤ ਦਾ ਖਿਆਲ ਰੱਖਿਆ ਜਾਊ।
ਸਰ, ਨਕਸ਼ੇ ਕਿਹੜੇ ਪੁਰਾਣੇ ਪੁਲ ਦਾ ਪਾਸ ਹੋਇਆ ਜਾਂ ਨਵੇਂ ਪੁਲ ਦਾ ਪਾਸ ਹੋਇਆ?
ਮੈਂ ਪਤਾ ਕਰ ਲੂੰਗਾ ਜੀ।
ਦੋਵੇਂ ਧਿਰਾਂ ਕਹਿ ਰਹੀਆਂ ਦੋਵਾਂ ਦੇ ਨਕਸ਼ੇ ਪਾਸ ਆ।
ਧਿਰਾਂ ਨੂੰ ਪਤਾ ਨਹੀਂ, ਹੁਣ ਮੈਂ ਪਤਾ ਕਰੂੰਗਾ ਜੀ, ਮੈਂ ਬਾਹਰ ਗਿਆ ਸੀ, ਮੈਂ ਪਤਾ ਕਰ ਲੈਣਾ। ਵੈਸੇ ਇਹ ਹੈ ਵੀ 20-25 ਪਿੰਡ ਸੌਖੇ ਹੋ ਜਾਣਗੇ ਜੇ ਇੱਧਰਲੇ ਪਾਸੇ ਦੀ ਬਣ ਜੇ।
ਦੋ ਜ਼ਿਲ੍ਹਿਆਂ ਨੂੰ ਫਾਇਦਾ ਹੋਊਗਾ ਜੀ।
ਉਹ ਜ਼ਿਲ੍ਹਿਆਂ ਨੂੰ ਫਾਇਦਾ ਹੋਊਗਾ, ਨਾਲੇ ਉਹ ਇੱਕ ਦੋ ਬੱਚੇ ਵੀ ਡਿੱਗ ਕੇ ਡੈਥ ਵੀ ਹੋਈ ਆ ਉੱਥੇ, ਜਦੋਂ ਉਹਦੇ ਉੱਤੋਂ ਮਤਲਬ ਹੈ ਮੁੜਨਾ ਪੈਂਦਾ ਧੁੰਦ ਦੇ ਵਿੱਚ, ਗਾਂਹ ਹੀ ਲੰਘ ਜਾਂਦੇ ਆ। ਸੋ ਚੈੱਕ ਕਰਾ ਲੈਂਦੇ ਜੀ ਕੀ ਸਿਚੁਏਸ਼ਨ ਕੀ।
ਇਹ ਇੱਕ ਧਿਰ ਕਹਿੰਦੇ ਕਿਤੇ ਉਹਨਾਂ ਨੂੰ ਇਹ ਹੈ ਖਤਰਾ ਕਿਤੇ ਸਾਡਾ ਪੁਲ ਢਹਿ ਨਾ ਜਾਵੇ। ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਉਹਨਾਂ ਦਾ ਪੁਲ ਢਹਿਣਾ ਵੀ ਨਹੀਂਗਾ ਤੇ ਰਿਪੇਅਰ ਕਰਾਉਣ ਦੀ ਕੋਸ਼ਿਸ਼।
ਨਹੀਂ, ਉਹ ਤੇ ਕਿਉਂ ਰਿਪੇਅਰ ਕਰਾਉਣ ਦੀ ਕੋਸ਼ਿਸ਼ ਕਰਾਂਗੇ ਜੀ, ਬਣੀ ਬਣਾਈ ਚੀਜ਼ ਕਿਉਂ ਖਰਾਬ ਕਰਨੀ ਹੈ ਜੀ, ਬਾਕੀ ਕੁਛ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।